ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਬੈਂਗਣ ਦੀ ਸਬਜ਼ੀ। ਇਹ ਆਪਣੇ ਕੋਲੇ ਛੋਟੇ ਛੋਟੇ ਬੈਂਗਣ ਨੇ, ਇਹ ਆਪਾਂ ਅੱਧਾ ਕਿਲੋ ਬੈਂਗਣ ਲਿੱਤੇ ਨੇ ਤੇ ਇਹਨੂੰ ਅੱਜ ਆਪਾਂ ਭਰ ਕੇ ਬਣਾਵਾਂਗੇ, ਠੀਕ ਹੈ ਜੀ। ਬਹੁਤ ਵਧੀਆ ਲੱਗਦੇ ਨੇ ਭਰ ਕੇ ਬੈਂਗਣ ਤਿਆਰ ਕੀਤੇ। ਤੇ ਇੱਧਰ ਮਸਾਲੇ ਦੇ ਵਿੱਚ ਆਪਾਂ ਤਿੰਨ ਪਿਆਜ਼, ਅਦਰਕ, ਲਸਣ, ਹਰੀਆਂ ਮਿਰਚਾਂ ਤੇ ਟਮਾਟਰ ਲਿੱਤੇ ਨੇ। ਤੇ ਆਓ ਆਪਾਂ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਬਣਾਵਾਂਗੇ ਆਪਾਂ ਸਬਜ਼ੀ। ਲਓ ਜੀ, ਬੈਂਗਣ ਨੂੰ ਆਪਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਕੱਟ ਲਾਂਗੇ ਤੇ ਵਿਚਾਲੋਂ ਇਹਨੂੰ ਥੋੜ੍ਹਾ ਥੋੜ੍ਹਾ ਚੀਰਾ ਲਗਾ ਦਾਂਗੇ ਇਹਦੇ ਵਿੱਚ, ਤਾਂ ਕਿ ਆਪਾਂ ਇਹਦੇ ਵਿੱਚ ਮਸਾਲਾ ਭਰ ਕੇ ਤਿਆਰ ਕਰਾਂਗੇ ਇਸੇ ਤਰੀਕੇ ਨਾਲ, ਠੀਕ ਹੈ ਜੀ। ਤੇ ਤੁਸੀਂ ਨਾਲ ਦੀ ਨਾਲ ਚੈੱਕ ਕਰਦੇ ਰਹੋ ਕਿ ਇਹਦੇ ਵਿੱਚ ਕਈ ਵਾਰੀ ਕੋਈ ਗਲਿਆ ਹੁੰਦਾ ਵਾ, ਕੋਈ ਖਰਾਬ ਵੀ ਹੋ ਸਕਦਾ ਬੈਂਗਣ, ਤੇ ਇਸੇ ਕਰਕੇ ਤੁਸੀਂ ਜਿਹੜਾ ਵੀ ਬੈਂਗਣ ਕੱਟੋਗੇ ਉਹਨੂੰ ਚੰਗੀ ਤਰ੍ਹਾਂ ਚੈੱਕ ਕਰ ਲਿਓ, ਠੀਕ ਹੈ ਜੀ। ਇਸੇ ਤਰੀਕੇ ਦੇ ਨਾਲ ਹੀ ਆਪਾਂ ਸਾਰੇ ਬੈਂਗਣਾਂ ਨੂੰ ਇਸ ਤਰ੍ਹਾਂ ਹੀ ਕੱਟ ਲਾਂਗੇ। ਲਓ ਜੀ, ਬਹੁਤ ਵਧੀਆ ਬੈਂਗਣ ਦੀ ਸਬਜ਼ੀ ਬਣ ਕੇ ਤਿਆਰ ਕਰਾਂਗੇ ਭਰ ਕੇ, ਤੇ ਬਹੁਤ ਜ਼ਿਆਦਾ ਖੱਟੀ ਮਿੱਠੀ ਜੀ ਬਹੁਤ ਵਧੀਆ ਲੱਗਦੀ ਹੈ। ਤੁਸੀਂ ਵੀ ਆਪਣੇ ਘਰੇ ਇਸ ਤਰੀਕੇ ਨਾਲ ਜ਼ਰੂਰ ਬਣਾਇਓ। ਤੇ ਹੁਣ ਇਸੇ ਤਰੀਕੇ ਦੇ ਨਾਲ ਆਪਾਂ ਸਾਰੇ ਬੈਂਗਣ ਕੱਟ ਲਏ ਨੇ। ਲਓ ਜੀ, ਸਾਰੇ ਬੈਂਗਣਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਤੇ ਚੰਗੀ ਤਰ੍ਹਾਂ ਕੱਟ ਲਿਆ ਹੈ। ਲਓ ਜੀ, ਇੱਕ ਕੌਲੀ ਦੇ ਵਿੱਚ ਪਾਵਾਂਗੇ ਆਪਾਂ ਨਮਕ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਕਸ਼ਮੀਰੀ ਮਿਰਚ ਦਾ ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ ਤੇ ਅੱਧਾ ਚਮਚਾ ਪਾਵਾਂਗੇ ਆਪਾਂ ਹਲਦੀ ਦਾ, ਥੋੜ੍ਹੀ ਜਿਹੀ ਹਲਦੀ ਆਪਾਂ ਹੋਰ ਐਡ ਕਰਾਂਗੇ। ਲਓ ਜੀ, ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਇੱਕ ਚਮਚਾ ਸੁੱਕਾ ਧਨੀਆ। ਸਾਰੇ ਮਸਾਲੇ ਆਪਾਂ ਇਸੇ ਤਰ੍ਹਾਂ ਤਿਆਰ ਕਰਾਂਗੇ, ਠੀਕ ਹੈ ਜੀ। ਸੁੱਕਾ ਧਨੀਆ ਆਪਣੇ ਕੋਲੇ ਥੋੜ੍ਹਾ ਜਿਹਾ ਘੱਟ ਪਾਵਾਂਗੇ ਆਪਾਂ, ਇਹ ਜ਼ਿਆਦਾ ਵਾ, ਠੀਕ ਹੈ ਜੀ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ, ਅੱਧਾ ਚਮਚਾ ਆਪਾਂ ਗਰਮ ਮਸਾਲੇ ਦਾ ਪਾਇਆ ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਆਮਚੂਰ। ਲਓ ਜੀ, ਇੰਨਾ ਕਿ ਆਪਾਂ ਆਮਚੂਰ ਪਾਉਣਾ, ਆਪਾਂ ਜ਼ਿਆਦਾ ਨਹੀਂ ਪਾਉਣਾ ਹੈਗਾ। ਇਸੇ ਤਰੀਕੇ ਨਾਲ ਆਪਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਜੇ ਆਪਣਾ ਮਸਾਲਾ ਘੱਟ ਜਾਂਦਾ ਹੈ ਤਾਂ ਆਪਾਂ ਦੁਬਾਰਾ ਇਸ ਤਰ੍ਹਾਂ ਫੇਰ ਦੁਬਾਰਾ ਬਣਾ ਸਕਦੇ ਹਾਂ, ਠੀਕ ਹੈ ਜੀ। ਮੇਜਰਮੈਂਟ ਦੇ ਹਿਸਾਬ ਨਾਲ ਜਿੰਨਾ ਕੁ ਆਪਣੇ ਕੋਲੇ ਸਬਜ਼ੀ ਆਪਾਂ ਬਣਾਉਣੀ ਆ ਉਨਾ ਕੁ ਸਮਾਨ ਪਾਵਾਂਗੇ। ਲਓ ਜੀ, ਤਿੰਨ ਚਾਰ ਚਮਚੇ ਪਾਵਾਂਗੇ ਆਪਾਂ ਸਰ੍ਹੋਂ ਦੇ ਤੇਲ ਦੇ। ਇਹ ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਕੱਢ ਕੇ ਇਹਦਾ ਧੂੰਆਂ ਕੱਢਿਆ ਹੋਇਆ, ਠੀਕ ਹੈ ਜੀ। ਇਸੇ ਤਰੀਕੇ ਨਾਲ ਆਪਾਂ ਤੇਲ ਦੇ ਵਿੱਚ ਮਿਕਸ ਕਰ ਦਾਂਗੇ ਮਸਾਲਿਆਂ ਨੂੰ। ਬਹੁਤ ਵਧੀਆ ਬਣ ਕੇ ਆਪਣੇ ਬਤਾਊ ਭਰਵੇਂ ਬਣ ਕੇ ਤਿਆਰ ਹੋਣਗੇ। ਇਸੇ ਤਰੀਕੇ ਨਾਲ ਤੁਸੀਂ ਜ਼ਰੂਰ ਬਣਾਇਆ। ਤੁਸੀਂ ਬਤਾਊ ਕਹਿੰਦੇ ਆ ਕਿ ਬੈਂਗਣ ਕਹਿੰਦੇ ਆ? ਸਾਡੇ ਇੱਥੇ ਬਤਾਊ ਵੀ ਕਹਿੰਦੇ ਤੇ ਬੈਂਗਣ ਵੀ ਕਹਿ ਦਿੰਦੇ, ਠੀਕ ਹੈ ਜੀ। ਲਓ ਜੀ, ਥੋੜ੍ਹਾ ਜਿਹਾ ਤੇਲ ਪਾ ਕੇ ਆਪਾਂ ਚੰਗੀ ਤਰ੍ਹਾਂ ਮਸਾਲੇ ਨੂੰ ਮਿਕਸ ਕਰ ਦਾਂਗੇ।
ਇਸੇ ਤਰੀਕੇ ਨਾਲ ਬਣਾਈ ਗਈ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੂਗੀ ਤੇ ਤੁਸੀਂ ਆਪਣੇ ਘਰੇ ਜ਼ਰੂਰ ਬਣਾਇਓ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਲਓ ਜੀ, ਹੁਣ ਆਪਾਂ ਪਾਵਾਂਗੇ ਥੋੜ੍ਹੇ ਦੋ ਚਾਰ ਕਲੀਆਂ ਲਸਣ ਦੀਆਂ ਤੇ ਨਾਲ ਹੀ ਪਾ ਦਾਂਗੇ ਥੋੜ੍ਹਾ ਜਿਹਾ ਅਦਰਕ ਤੇ ਦੋ ਕੁ ਟੁਕੜੇ ਪਾਵਾਂਗੇ ਆਪਾਂ ਇਹਦੇ ਵਿੱਚ ਲਾਲ ਮਿਰਚ ਦੀ। ਜ਼ਿਆਦਾ ਸਮਾਨ ਆਪਾਂ ਨਹੀਂ ਐਡ ਕਰਨਾ, ਬਾਕੀ ਸਮਾਨ ਸਾਰਾ ਆਪਾਂ ਤੜਕੇ ਦੇ ਵਿੱਚ ਪਾਵਾਂਗੇ, ਠੀਕ ਹੈ ਜੀ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ ਤੇ ਇਸ ਤਰੀਕੇ ਦੇ ਨਾਲ ਆਪਾਂ ਸਾਰੇ ਬੈਂਗਣਾਂ ਦੇ ਵਿੱਚ ਮਸਾਲਾ ਭਰ ਦਾਂਗੇ। ਆਪਾਂ ਜ਼ਿਆਦਾ ਮਸਾਲਾ ਨਹੀਂ ਪਾਉਣਾ, ਬਸ ਥੋੜ੍ਹਾ ਥੋੜ੍ਹਾ ਹੀ ਪਾਉਣਾ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਸਾਰੇ ਬੈਂਗਣਾਂ ਦੇ ਵਿੱਚ ਮਸਾਲਾ ਭਰ ਦਾਂਗੇ। ਲਓ ਜੀ, ਇਸ ਤਰੀਕੇ ਨਾਲ ਬਣਾਏ ਗਏ ਭਰਵੇਂ ਬੈਂਗਣ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ। ਲਓ ਜੀ, ਆਪਾਂ ਹੱਥ ਨਾਲ ਤੁਹਾਨੂੰ ਬਣਾ ਕੇ ਦਿਖਾਤਾ। ਇਸੇ ਤਰੀਕੇ ਦੇ ਨਾਲ ਆਪਾਂ ਸਾਰਿਆਂ ਦੇ ਵਿੱਚ ਬਸ ਇੰਨਾ ਹੀ ਮਸਾਲਾ ਪਾਉਣਾ, ਇੱਕ ਬਤਾਊਂ ਦੇ ਵਿੱਚ ਇੰਨਾ ਹੀ ਆਪਾਂ ਪਾਉਣਾ। ਇਸੇ ਤਰੀਕੇ ਨਾਲ ਆਪਾਂ ਸਾਰਿਆਂ ਨੂੰ ਤਿਆਰ ਕਰ ਲੈਣਾ। ਸਾਰਾ ਮਸਾਲਾ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਸ ਤਰ੍ਹਾਂ ਪਾਉਣਾ, ਕਿਉਂਕਿ ਜਿੰਨਾ ਮਸਾਲਾ ਆਪਾਂ ਇਹ ਬੈਂਗਣਾਂ ਦੇ ਵਿੱਚ ਥੋੜ੍ਹਾ ਭਰਾਂਗੇ ਨਾ, ਉਨੀ ਜ਼ਿਆਦਾ ਵਧੀਆ ਬਣ ਕੇ ਸਬਜ਼ੀ ਆਪਣੀ ਤਿਆਰ ਹੋਊਗੀ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਸਾਰੇ ਬੈਂਗਣਾਂ ਨੂੰ ਕਰ ਲਾਂਗੇ ਤਿਆਰ। ਇੱਧਰ ਆਪਾਂ ਤੇਲ ਗਰਮ ਕਰਨ ਵਾਸਤੇ ਰੱਖਤਾ ਸੀ ਕੜਾਹੀ ਦੇ ਵਿੱਚ ਤੇ ਹੁਣ ਆਪਣਾ ਤੇਲ ਗਰਮ ਹੋ ਚੁੱਕਿਆ ਹੈ ਤੇ ਹੁਣ ਆਪਾਂ ਮੀਡੀਅਮ ਗੈਸ ਕਰਕੇ ਇਹਦੇ 'ਚ ਪਾਵਾਂਗੇ ਬੈਂਗਣ। ਨਾਲ ਦੀ ਨਾਲ ਬੈਂਗਣ ਪਾਈ ਚੱਲਾਂਗੇ ਇਸੇ ਤਰੀਕੇ ਦੇ ਨਾਲ ਤੇ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਆਪਾਂ ਫਰਾਈ ਤੇ ਬਹੁਤ ਵਧੀਆ ਸਬਜ਼ੀ ਕਰਾਂਗੇ ਬਣਾ ਕੇ ਤਿਆਰ। ਲਓ ਜੀ, ਤੁਸੀਂ ਸਾਰੇ ਤਰੀਕੇ ਨਾਲ ਸਬਜ਼ੀ ਬਣਾ ਕੇ ਦੇਖੀ ਹੋਊਗੀ, ਇਸ ਵਾਰੀ ਇੱਕ ਇਸ ਮੇਰੇ ਤਰੀਕੇ ਨਾਲ ਜ਼ਰੂਰ ਸਬਜ਼ੀ ਬਣਾ ਕੇ ਦੇਖਿਓ, ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਊਗੀ ਬੈਂਗਣਾਂ ਦੀ, ਬਹੁਤ ਹੀ ਚਟਪਟੀ, ਠੀਕ ਹੈ ਜੀ। ਲਓ ਜੀ, ਆਪਾਂ ਅੱਧੇ ਬੈਂਗਣ ਇਹਦੇ ਵਿੱਚ ਚੰਗੀ ਤਰ੍ਹਾਂ ਫਰਾਈ ਕਰ ਲਈ ਰੱਖ ਦਾਂਗੇ ਤੇ ਗੈਸ ਰੱਖਾਂਗੇ ਆਪਾਂ ਮੀਡੀਅਮ। ਆਪਣੀ ਇੱਕ ਸਾਈਡ ਚੰਗੀ ਤਰ੍ਹਾਂ ਜਦੋਂ ਬਣ ਜੂਗੀ, ਫਿਰ ਆਪਾਂ ਇਹਨੂੰ ਪਲਟ ਦਾਂਗੇ। ਲਓ ਜੀ, ਬਹੁਤ ਵਧੀਆ ਬੈਂਗਣ ਦੀ ਸਬਜ਼ੀ ਬਣਾ ਕੇ ਕਰਾਂਗੇ ਤਿਆਰ ਤੇ ਹੁਣ ਆਪਾਂ ਇਹਨੂੰ ਨਾਲ ਦੀ ਨਾਲ ਪਲਟਦੇ ਰਹਾਂਗੇ। ਇਸ ਤਰੀਕੇ ਦੇ ਨਾਲ ਸਬਜ਼ੀ ਆਪਣਾ ਜਿਹੜਾ ਮਸਾਲਾ ਹੁੰਦਾ ਬੈਂਗਣ ਦੇ ਵਿੱਚ ਆਪਾਂ ਭਰਦੇ ਹਾਂ, ਥੋੜ੍ਹਾ ਥੋੜ੍ਹਾ ਮਸਾਲਾ ਤੇਲ ਦੇ ਵਿੱਚ ਐਡ ਹੋ ਜਾਂਦਾ, ਉਹਦੇ ਨਾਲ ਆਪਣੀ ਸਬਜ਼ੀ ਹੋਰ ਵੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਆਪਾਂ ਤੁਹਾਨੂੰ ਨਾਲ ਨਾਲ ਦੱਸਾਂਗੇ। ਲਓ ਜੀ, ਇੱਕ ਦੋ ਮਿੰਟ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ। ਗੈਸ ਕਰਤਾ ਆਪਾਂ ਮੀਡੀਅਮ ਤੇ ਹੁਣ ਆਪਾਂ ਨਾਲ ਦੀ ਨਾਲ ਇਹਨੂੰ ਪਲਟਦੇ ਰਵਾਂਗੇ।
ਬੈਂਗਣ ਦੀ ਸਬਜ਼ੀ ਬਣਾਉਣ ਦੇ ਬਹੁਤ ਤਰੀਕੇ ਹੁੰਦੇ ਆ, ਠੀਕ ਹੈ ਜੀ। ਤੇ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤੇ ਪਰੌਂਠਿਆਂ ਨਾਲ ਖਾਇਓ, ਘਰੇ ਰੋਟੀ ਨਾਲ ਬਣਾ ਕੇ ਖਾਇਓ, ਬਹੁਤ ਵਧੀਆ ਬਣ ਕੇ ਹੁੰਦੀ ਹੈ ਤਿਆਰ। ਤੁਹਾਨੂੰ ਜਿਹੜਾ ਵੀ ਮੈਂ ਸਬਜ਼ੀ ਦੱਸਦੀ ਹਾਂ, ਪੂਰੀ ਮੇਜਰਮੈਂਟ ਦੇ ਹਿਸਾਬ ਨਾਲ ਦੱਸਦੀ ਹਾਂ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਇੱਕ ਚੰਗੀ ਤਰ੍ਹਾਂ ਸਾਰਿਆਂ ਨੂੰ ਨਿਚੋੜ ਕੇ ਬਾਹਰ ਕੱਢ ਲਾਂਗੇ ਤਾਂ ਕਿ ਇਹਦੇ ਵਿੱਚ ਤੇਲ ਨਾ ਰਵੇ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਬਹੁਤ ਵਧੀਆ ਫਰਾਈ ਕੀਤੇ ਆ ਆਪਾਂ ਬੈਂਗਣਾਂ ਨੂੰ। ਲਓ ਜੀ, ਸਾਰੇ ਬੈਂਗਣਾਂ ਨੂੰ ਕੱਢ ਲਿਆ ਤੇ ਜਿਹੜਾ ਤੇਲ ਆਪਣੇ ਕੋਲੇ ਪਿਆ ਸੀ, ਬਾਕੀ ਦੇ ਬੈਂਗਣ ਵੀ ਆਪਾਂ ਇਸੇ ਤਰੀਕੇ ਨਾਲ ਸਾਰਿਆਂ ਨੂੰ ਫਰਾਈ ਕਰ ਲਾਂਗੇ। ਲਓ ਜੀ, ਤੇਲ ਬਹੁਤ ਜ਼ਿਆਦਾ ਗਰਮ ਹੁੰਦਾ, ਤੁਸੀਂ ਇਸ ਤਰੀਕੇ ਦੇ ਨਾਲ ਵੀ ਕੜਛੀ ਦੇ ਵਿੱਚ ਪਾ ਕੇ ਇਸੇ ਤਰੀਕੇ ਨਾਲ ਤੇਲ ਦੇ ਵਿੱਚ ਆਪਾਂ ਛੱਡ ਸਕਦੇ ਹਾਂ। ਲਓ ਜੀ, ਇੱਧਰ ਆਪਣੇ ਬੈਂਗਣ ਸਾਰੇ ਬਣ ਕੇ ਹੋ ਗਏ ਨੇ ਤਿਆਰ। ਤੇ ਹੁਣ ਆਪਾਂ ਤੇਲ ਜਿਹੜਾ ਬਚਿਆ ਸੀਗਾ ਉਹਦੇ ਵਿੱਚ ਪਾ ਦਾਂਗੇ ਪਿਆਜ਼, ਨਾਲ ਹੀ ਅਦਰਕ ਲਸਣ ਵੀ ਆਪਾਂ ਇਕੱਠੀ ਪਾਤੇ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਕੋਈ ਵੀ ਬਾਅਦ ਵਿੱਚ ਨਮਕ, ਲੂਣ, ਮਿਰਚ ਕੁਛ ਨਹੀਂ ਪਾਇਆ ਹੈਗਾ। ਨਾਲ ਹੀ ਪਾ ਦਾਂਗੇ ਆਪਾਂ ਟਮਾਟਰ। ਜਿਹੜੇ ਆਪਾਂ ਬੈਂਗਣਾਂ ਨੂੰ ਇਹਦੇ ਵਿੱਚ ਫਰਾਈ ਕੀਤਾ ਹੈ, ਉਸੇ 'ਚੋਂ ਨਿਕਲਿਆ ਹੋਇਆ ਮਸਾਲਾ ਸਾਰਾ ਤੇਲ ਦੇ ਵਿੱਚ ਆ ਜਾਂਦਾ ਹੈ ਤੇ ਉਹਦੇ ਵਿੱਚ ਹੀ ਆਪਾਂ ਸਾਰੀ ਸਬਜ਼ੀ ਬਣਾਵਾਂਗੇ, ਕਰਾਂਗੇ ਤਿਆਰ, ਠੀਕ ਹੈ ਜੀ। ਉੱਪਰ ਦੀ ਆਪਾਂ ਕੋਈ ਲੂਣ, ਮਿਰਚ, ਹਲਦੀ ਨਹੀਂ ਪਾਉਣਾ। ਜੋ ਵੀ ਆਪਾਂ ਬੈਂਗਣ ਦੇ ਵਿੱਚ ਸਮਾਨ ਪਾਇਆ ਸੀ, ਉਹ ਸਾਰਾ ਹੀ ਤੇਲ ਦੇ ਵਿੱਚ ਆ ਗਿਆ, ਬਾਕੀ ਬੈਂਗਣਾਂ ਦੇ ਵਿੱਚ ਰਹਿ ਗਿਆ। ਇਸੇ ਤਰੀਕੇ ਨਾਲ ਤੁਸੀਂ ਸਬਜ਼ੀ ਬਣਾਓਗੇ ਨਾ, ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਇਸ ਤਰੀਕੇ ਨਾਲ ਨਾਲ ਆਪਾਂ ਪੁੱਠੀ ਕੜਛੀ ਨਾਲ ਇਹਨੂੰ ਇਸ ਤਰ੍ਹਾਂ ਫੇਹੀ ਜਾਵਾਂਗੇ ਤਾਂ ਕਿ ਆਪਣਾ ਮਸਾਲਾ ਚੰਗੀ ਤਰ੍ਹਾਂ ਘੁਲ ਜੇ। ਇਸੇ ਤਰੀਕੇ ਨਾਲ ਜਦੋਂ ਆਪਾਂ ਸਬਜ਼ੀ ਬਣਾਉਂਦੇ ਆ ਨਾ, ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਤੇ ਤੇਲ ਵੀ ਬਿਲਕੁਲ ਆਪਣੇ ਕੋਲ ਮੀਡੀਅਮ ਰਹਿ ਗਿਆ ਸੀ, ਉਸੇ ਤੇਲ ਦੇ ਵਿੱਚ ਆਪਾਂ ਇਹ ਸਾਰੀ ਸਬਜ਼ੀ ਬਣਾ ਕੇ ਕੀਤੀ ਹੈ ਤਿਆਰ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਕੋਈ ਵੀ ਮਸਾਲਾ ਨਹੀਂ ਪਾਇਆ, ਠੀਕ ਹੈ ਜੀ। ਤੁਹਾਨੂੰ ਆਪਾਂ ਦੱਸ ਦਈਏ, ਜਿਹੜਾ ਵੀ ਆਪਣਾ ਨੂਣ, ਮਿਰਚ, ਹਲਦੀ ਸੀ, ਉਹ ਬਤਾਊਆਂ ਦੇ ਵਿੱਚ ਹੀ ਜਿਹੜਾ ਆਪਾਂ ਸਮਾਨ ਭਰਿਆ ਸੀ, ਉਸੇ 'ਚੋਂ ਨਿਕਲ ਕੇ ਥੋੜ੍ਹਾ ਥੋੜ੍ਹਾ ਤੇਲ ਦੇ ਵਿੱਚ ਆ ਗਿਆ ਸੀ। ਉਸੇ ਮਸਾਲੇ ਦੇ ਵਿੱਚ ਹੀ ਆਪਾਂ ਸਬਜ਼ੀ ਤਿਆਰ ਕੀਤੀ ਹੈ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਫੇਹ ਦਾਂਗੇ। ਇਹਦੇ ਵਿੱਚ ਆਪਾਂ ਕੋਈ ਪਾਣੀ ਐਡ ਨਹੀਂ ਕਰਨਾ, ਸਾਰੀ ਆਪਾਂ ਇਸੇ ਤਰੀਕੇ ਨਾਲ ਮੀਡੀਅਮ ਗੈਸ ਤੇ ਫਰਾਈ ਕਰਨਾ, ਠੀਕ ਹੈ ਜੀ।
ਲਓ ਜੀ, ਮਸਾਲਾ ਬਣ ਕੇ ਆਪਣਾ ਹੁਣ ਤਿਆਰ ਹੋ ਚੁੱਕਿਆ ਹੈ ਚੰਗੀ ਤਰ੍ਹਾਂ। ਤੇ ਹੁਣ ਆਪਾਂ ਗੈਸ ਨੂੰ ਕਰ ਦਾਂਗੇ ਮੀਡੀਅਮ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਬੈਂਗਣ। ਠੀਕ ਹੈ ਜੀ, ਇਸੇ ਤਰੀਕੇ ਦੇ ਨਾਲ ਆਪਾਂ ਮਸਾਲਾ ਤਿਆਰ ਕਰਨਾ। ਲਓ ਜੀ, ਮਸਾਲੇ ਨੇ ਆਪਣੇ ਤੇਲ ਛੱਡਤਾ ਹੈ ਤੇ ਇੱਥੋਂ ਪਤਾ ਲੱਗਦਾ ਕਿ ਮਸਾਲਾ ਆਪਣਾ ਬਹੁਤ ਵਧੀਆ ਭੁੰਨ ਕੇ ਹੋਇਆ ਤਿਆਰ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਆਇਆ ਆਪਣੇ ਮਸਾਲੇ ਦਾ। ਇਸੇ ਤਰੀਕੇ ਦਾ ਕਲਰ ਆਪਾਂ ਨੂੰ ਚਾਹੀਦਾ ਸੀ ਤਾਂ ਕਿ ਆਪਣੀ ਸਬਜ਼ੀ ਵੀ ਬਹੁਤ ਵਧੀਆ ਬਣ ਕੇ ਹੋਵੇ ਤਿਆਰ। ਠੀਕ ਹੈ ਜੀ। ਲਓ ਜੀ, ਹੁਣ ਆਪਣੇ ਜਿਹੜੇ ਬੈਂਗਣ ਫਰਾਈ ਕੀਤੇ ਹੋਏ ਸੀ, ਉਹ ਵੀ ਆਪਾਂ ਸਾਰੇ ਮਸਾਲੇ ਦੇ ਵਿੱਚ ਐਡ ਕਰ ਦਾਂਗੇ ਇਸ ਤਰੀਕੇ ਦੇ ਨਾਲ। ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਹਲਕਾ ਹਲਕਾ ਜਿਹਾ ਹਿਲਾਵਾਂਗੇ, ਇੱਕੋ ਦਮ ਆਪਾਂ ਇਹਦੇ ਵਿੱਚ ਕੜਛੀ ਨਹੀਂ ਮਾਰਨੀ। ਨੀਚੋਂ ਚੱਕ ਕੇ ਉੱਪਰ ਤੱਕ ਬਿਲਕੁਲ ਚੰਗੀ ਤਰ੍ਹਾਂ ਮਸਾਲੇ ਨੂੰ ਬੈਂਗਣਾਂ ਦੇ ਵਿੱਚ ਮਿਕਸ ਕਰਾਂਗੇ। ਇਸ ਤਰੀਕੇ ਨਾਲ ਬਣਾਈ ਹੋਈ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਤੇ ਖੱਟੀ ਮਿੱਠੀ ਬਣ ਕੇ ਤਿਆਰ ਹੁੰਦੀ ਆ। ਤੁਸੀਂ ਇੱਕ ਵਾਰੀ ਆਪਣੇ ਘਰੇ ਜ਼ਰੂਰ ਬਣਾ ਕੇ ਦੇਖਿਓ। ਠੀਕ ਹੈ ਜੀ। ਲਓ ਜੀ, ਸਾਰੇ ਬੈਂਗਣ ਨੂੰ ਆਪਾਂ ਚੰਗੀ ਤਰ੍ਹਾਂ ਇੱਕ ਚਮਚ ਦੇ ਨਾਲ ਹਲਕੇ ਹਲਕੇ ਹੱਥਾਂ ਦੇ ਨਾਲ ਇਸ ਤਰ੍ਹਾਂ ਸੈੱਟ ਕਰਾਂਗੇ ਤੇ ਗੈਸ ਆਪਣਾ ਬਿਲਕੁਲ ਘੱਟ ਆ। ਲਓ ਜੀ, ਹੁਣ ਆਪਾਂ ਕਰ ਦਾਂਗੇ ਬੰਦ। ਸਬਜ਼ੀ ਆਪਣੀ ਬਣ ਕੇ ਹੋ ਚੁੱਕੀ ਹੈ ਤਿਆਰ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ। ਲਓ ਜੀ, ਇਸ ਤਰੀਕੇ ਨਾਲ ਤੁਸੀਂ ਸਬਜ਼ੀ ਆਪਣੇ ਘਰ ਦੇ ਵਿੱਚ ਜ਼ਰੂਰ ਬਣਾਇਓ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗੀ। ਠੀਕ ਹੈ ਜੀ। ਜਿਹੜੇ ਵੀ ਆਪਾਂ ਮਸਾਲੇ ਪਾਏ ਆ, ਸਾਰੇ ਬੈਂਗਣ ਦੇ ਵਿੱਚ ਪਾਏ, ਉੱਪਰ ਦੀ ਆਪਾਂ ਕੋਈ ਵੀ ਮਸਾਲਾ ਨਹੀਂ ਪਾਇਆ। ਠੀਕ ਹੈ ਜੀ। ਤਾਂ ਵੀ ਆਪਣੀ ਸਬਜ਼ੀ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਤੇ ਆਪਣੀ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ। ਓਕੇ ਜੀ, thank you.